ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। ਵੱਡੀ ਖਬਰ ਆ ਰਹੀ ਹੈ, Amritsar ਦੇ ਨੌਜਵਾਨ ਤੇਜਪਾਲ ਦੀ ਯੂਕਰੇਨ ਦੇ ਬਾਰਡਰ ਤੇ ਮੌਤ ਹੋਈ ਹੈ। ਦਰਅਸਲ ਕੁਝ ਹੀ ਦਿਨ ਪਹਿਲਾਂ ਇਹ ਨੌਜਵਾਨ ਟੂਰਿਸਟ ਵੀਜ਼ਾ ਤੇ ਗਿਆ ਸੀ, ਜੋ ਕਿ ਯੂਕਰੇਨ ਦੇ ਬਾਰਡਰ ਤੇ ਦਮ ਤੋੜ ਗਿਆ। Amritsar ਦਾ ਨੌਜਵਾਨ ਤੇਜਪਾਲ ਯੂਕਰੇਨ ਦੇ ਬਾਰਡਰ ਤੇ ਇਸ ਦੀ ਮੌਤ ਹੋਈ ਹੈ। 12 ਜਨਵਰੀ ਨੂੰ ਭਾਰਤ ਤੋਂ ਟੂਰਿਸਟ ਵੀਜ਼ੇ ਤੇ ਇਹ ਯੂਕਰੇਨ ਗਿਆ ਸੀ। ਤੇਜਪਾਲ ਨੂੰ ਜ਼ਬਰਨ ਰੂਸੀ ਸੈਨਾ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰਿਵਾਰਿਕ ਮੈਂਬਰਾਂ ਵੱਲੋਂ ਇਹ ਲਗਾਤਾਰ ਇਲਜ਼ਾਮ ਲਗਾਇਆ ਜਾ ਰਿਹਾ ਹੈ, ਸ਼ੱਕ ਪਰਿਵਾਰਿਕ ਮੈਂਬਰਾਂ ਨੂੰ ਹੈ। ਦੱਸਦੇ ਕਿ 3 ਮਾਰਚ ਨੂੰ ਤੇਜਪਾਲ ਨੇ ਫੋਨ ਤੇ ਦੱਸਿਆ ਕਿ ਮੈਂ ਬਾਰਡਰ ਤੇ ਜਾ ਰਿਹਾ। ਮ੍ਰਿਤਕ ਤੇਜਪਾਲ ਦੀ ਇੱਕ 3 ਸਾਲਾਂ ਦੀ ਧੀ ਹੈ ਤੇ 6 ਸਾਲਾਂ ਦਾ ਉਸਦਾ ਮੁੰਡਾ ਹੈ, ਜੋ ਕਿ ਯੂਕਰੇਨ ਦੇ ਬਾਰਡਰ ਤੇ ਮਾਰਿਆ ਗਿਆ। 12 ਜਨਵਰੀ ਨੂੰ ਭਾਰਤ ਤੋਂ ਟੂਰਿਸਟ ਵੀਜ਼ਾ ਤੇ ਯੂਕਰੇਨ ਤੇਜਪਾਲ ਗਿਆ ਸੀ।
ਜੋ ਗਿਆ ਇੱਥੋਂ 12 ਜਨਵਰੀ ਨੂੰ ਗਿਆ। 12 ਜਨਵਰੀ ਨੂੰ ਜਾਣ ਤੋਂ ਬਾਅਦ ਯੂਕਰੇਨ 'ਚ ਉਹਨੇ ਆਪਣੀ ਜਾ ਕੇ ਰਸੀਆ ਆਰਮੀ 'ਚ ਜਾ ਕੇ ਉਹਨੇ ਜੁਆਇਨ ਕੀਤਾ। ਰਸੀਆ ਆਰਮੀ 'ਚ ਜੁਆਇਨ ਕਰਨ ਤੋਂ ਬਾਅਦ ਸਾਨੂੰ ਉਹਦਾ ਕੰਟੈਕਟ ਨੰਬਰ ਜਿਹੜਾ ਸੀਗਾ ਨਹੀਂ ਮਿਲਿਆ ਸਾਨੂੰ, ਅਤੇ 12 ਮਾਰਚ ਨੂੰ ਉਹਦੀ ਡੈਥ ਹੋਈ ਆ। 12 ਮਾਰਚ ਤੋਂ ਬਾਅਦ ਸਾਡੇ ਨਾਲ ਉਹਦਾ ਕੋਈ ਕੰਟੈਕਟ ਨਹੀਂ ਹੋ ਪਾਇਆ ਅਤੇ ਫਿਰ ਸਾਨੂੰ 9 ਮਾਰਚ 9 ਤਰੀਕ ਨੂੰ ਸਾਨੂੰ ਪਤਾ ਲੱਗਾ ਸਵੇਰੇ 10 ਵਜੇ।
डेथ तो उधर ही हुई है, जो भी हुआ है हमारे को तो पता ही 3 महीने के बाद चला है। उस टाइम उसने फ़ोन बंद कर दिया। फ़ोन बोला बॉर्डर जा रहे हैं, हमारा फ़ोन जमा हो गया तो वापस आएंगे तभी फ़ोन हो पाएगा, हमारा नेट नुट का नहीं कंटेक्ट नहीं हो पाएगा, वापस आएंगे। उधर ही बाद में कहीं डेथ हो गई, हमारा फ़ोन फान आना बंद हो गया इधर।
ਤੇ ਇਸੇ ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ Amritsar ਤੋਂ ਭਰਤ ਸ਼ਰਮਾ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ। ਤਾਂ ਭਰਤ, ਕੀ ਕੁਝ ਜਾਣਕਾਰੀ ਆ ਰਹੀ ਹੈ? ਇਹ ਤੇਜਪਾਲ ਜੋ ਨੌਜਵਾਨ ਕੁਝ ਟਾਈਮ ਪਹਿਲਾਂ ਹੀ ਟੂਰਿਸਟ ਵੀਜ਼ਾ ਤੇ ਯੂਕਰੇਨ ਜਾਂਦਾ ਪਰ ਮਾਰਿਆ ਜਾਂਦਾ, ਕੀ ਕੁਝ ਪਰਿਵਾਰਕ ਮੈਂਬਰਾਂ ਦਾ ਕਹਿਣਾ, ਕੀ ਕੁਝ ਅਹਿਮ ਜਾਣਕਾਰੀ?
ਬਿਲਕੁਲ, ਤੁਹਾਨੂੰ ਦੱਸਦੇ ਕਿ ਲਗਾਤਾਰ ਰੂਸ ਤੇ ਯੂਕਰੇਨ ਦੇ ਜਿਹੜੀ ਜੰਗ ਛਿੜੀ ਹੋਈ ਤੇ ਉਸੇ ਦੌਰਾਨ ਜਿਹੜਾ Amritsar ਦਾ ਰਹਿਣ ਵਾਲਾ ਨੌਜਵਾਨ ਸੀਗਾ, ਜੋ ਕਿ Amritsar ਦੇ ਇਲਾਕਾ ਪਾਮ ਵਿਹਾਰ ਵਿੱਚ ਰਹਿੰਦਾ ਸੀਗਾ, ਤੇ ਕਿਤੇ ਨਾ ਕਿਤੇ ਉਸਨੂੰ ਭਾਰਤ ਦੇ ਵਿੱਚ ਜਿਹੜੀ ਨੌਕਰੀ ਨਹੀਂ ਮਿਲੀ, ਉਸ ਤੋਂ ਬਾਅਦ ਜਿਹੜਾ ਉਹ ਬਾਹਰ ਜਾਣ ਦਾ ਜਿਹੜਾ ਰੁਖ ਕਰਦਾ। ਤੁਹਾਨੂੰ ਦੱਸਦੀ ਪਹਿਲਾਂ ਜਿਹੜਾ ਉਸਦਾ ਥਾਈਲੈਂਡ ਦਾ ਵੀਜ਼ਾ ਲੱਗਦਾ ਹੈਗਾ ਵਾ ਤੇ ਘਰੋਂ ਜਿਹੜਾ ਕਿਤੇ ਨਾ ਕਿਤੇ ਜਨਵਰੀ ਮਹੀਨੇ ਜਿਹੜਾ ਘਰੋਂ ਨਿਕਲ ਜਾਂਦਾ ਵਾ, ਤੇ ਪਰ ਤੁਹਾਨੂੰ ਦੱਸਦੇ ਕਿ 2 ਮਾਰਚ ਨੂੰ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਮੈਂ ਜਿਹੜਾ ਰੂਸ ਪਹੁੰਚ ਗਿਆ ਹੋਇਆ ਵਾ। ਉਸ ਤੋਂ ਬਾਅਦ ਕਿਤੇ ਨਾ ਕਿਤੇ ਅੱਜ ਜੋ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ ਉੱਥੇ ਲੜਕੇ ਦੀ ਜਿਹੜੀ ਆ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸਦੇ ਕਿ ਆਖਰੀ ਜਿਹੜੀ ਗੱਲ ਸੀਗੀ ਤੇਜਪਾਲ ਦੇ ਨਾਲ, ਉਹ 12 ਮਾਰਚ ਨੂੰ ਜਿਹੜੀ ਆਖਰੀ ਗੱਲਬਾਤ ਹੋਈ ਸੀਗੀ। ਤੁਹਾਨੂੰ ਦੱਸਦੀ ਤੇਜਪਾਲ ਜਿਸ ਦੀ ਉਮਰ ਜਿਹੜੀ ਹੈ ਉਹ 30 ਸਾਲ ਉਮਰ ਹੈਗੀ ਤੇ ਉਸਦੇ ਵਿਆਹ ਨੂੰ 7 ਤੋਂ 8 ਸਾਲ ਉਸਦੇ ਵਿਆਹ ਨੂੰ ਹੋਏ ਸੀਗੇ ਤੇ ਉਸਦੇ ਦੋ ਬੱਚੇ ਸੀਗੇ, ਇੱਕ 2 ਸਾਲ ਦਾ, ਇੱਕ ਜਿਹੜਾ 6 ਸਾਲ ਦਾ ਬੱਚਾ ਸੀਗਾ। ਫਿਲਹਾਲ ਤੁਹਾਨੂੰ ਦੱਸਦੇ ਕਿ ਪਰਿਵਾਰ ਦੇ ਵਿੱਚ ਜਿਹੜੀ ਆ ਉਹ ਸੋਗ ਦੀ ਲਹਿਰ ਹੈਗੀ ਹੈ, ਪਰ ਜੋ ਪਰਿਵਾਰਿਕ ਮੈਂਬਰ ਸੀਗੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ ਜ਼ੀ ਮੀਡੀਆ ਦੇ, ਤੇ ਪਰਿਵਾਰਿਕ ਮੈਂਬਰ ਇਹ ਕਹਿ ਰਹੇ ਸੀਗੇ ਕਿ ਉਹਨਾਂ ਦੇ ਵੱਲੋਂ ਉਹਨਾਂ ਦੇ ਮੁੰਡੇ ਨੂੰ ਜਿਹੜਾ ਜ਼ਬਰਦਸਤੀ ਭਰਤੀ ਕਰਵਾਇਆ ਗਿਆ ਸੀਗਾ ਫੌਜ ਦੇ ਵਿੱਚ, ਉਸਦਾ ਜਾਣਾ ਨਹੀਂ ਸੀਗਾ ਮਨ ਦਾ, ਪਰ ਜ਼ਬਰਦਸਤੀ ਜਿਹੜਾ ਭਰਤੀ ਕਰਾਇਆ ਗਿਆ ਸੀ। ਉਸੇ ਦੌਰਾਨ ਜੋ ਖਬਰ ਹੁਣ ਸਾਹਮਣੇ ਹੈ ਕਿ ਉਸਦੀ ਜਿਹੜੀ ਆ ਉਹ ਮੌਤ ਹੋ ਗਈ। ਪਰ ਤੁਹਾਨੂੰ ਦੱਸਦੇ ਕਿ ਹਜੇ ਤੱਕ ਜਿਹੜਾ ਉਸਦੀ ਪਾਰਥਿਕ ਸਰੀਰ ਹੈ, ਜਿਹੜਾ ਡੈੱਡ ਬੋਡੀ ਹੈਗੀ ਹੈ ਤੇਜਪਾਲ ਦੇ, ਹਜੇ ਤੱਕ ਜਿਹੜੀ ਆ ਉਹ ਪਰਿਵਾਰ ਦੇ ਹੱਥ ਉਹ ਨਹੀਂ ਲੱਗੀ। ਜਿਸ ਤੋਂ ਬਾਅਦ ਅੱਜ ਪਰਿਵਾਰ ਵਾਲਿਆਂ ਨੇ, ਮੰਤਰਾਲੇ ਵਾਲਿਆਂ ਨੇ ਜਿਹੜੀ ਆ ਉਚਿਤ ਖਬਰ ਦਿੱਤੀ ਹੈ ਕਿ ਉਸਦੀ ਜਿਹੜੀ ਮੌਤ ਹੋ ਗਈ ਹੈ ਤੇ ਲਗਾਤਾਰ ਹੁਣ ਪਰਿਵਾਰ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਨੂੰ ਕਿ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈ ਉਹ ਜਿਹੜੀ ਜ਼ਰੂਰ ਭਾਰਤ ਲੈ ਜਾਈ ਜਾਵੇ ਤੇ ਲੱਭਣ ਦੇ ਵਿੱਚ ਜਿਹੜੀ ਜ਼ਰੂਰ ਮਦਦ ਕੀਤੀ ਜਾ ਸਕੇ। ਫਿਲਹਾਲ ਉਹਨਾਂ ਨੇ ਅਪੀਲ ਆਈ ਕੀਤੀ ਹੈ ਕਿ ਸਰਕਾਰ ਨੂੰ ਜਿਹੜੀ ਹਰ ਇੱਕ ਸੰਭਵ ਮਦਦ ਹੈ ਜਿਹੜੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਕੀਤੀ ਜਾਵੇ। ਕਹਿ ਸਕਦੇ ਹਾਂ ਕਿ ਇਸ ਵਕਤ ਜਿਹੜੇ ਪੂਰੇ ਪਰਿਵਾਰ ਦੇ ਵਿੱਚ ਜਿਹੜੀ ਆ ਉਹ ਸ਼ੋਕ ਦੀ ਲਹਿਰ ਹੈਗੀ ਹੈ। ਜੀ।
ਤਾਂ ਭਰਤ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ 12 ਮਾਰਚ ਨੂੰ ਪਰਿਵਾਰ ਦੇ ਨਾਲ ਆਖਰੀ ਗੱਲਬਾਤ ਹੁੰਦੀ ਹੈ, ਪਰ ਜੂਨ ਮਹੀਨਾ ਚੱਲ ਰਿਹਾ ਹੈ, ਪਰਿਵਾਰ ਨੂੰ ਕਿਵੇਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਜੋ ਬੇਟਾ ਹੈ ਉਹ ਬਾਰਡਰ ਤੇ ਮਾਰਿਆ ਗਿਆ? ਪਰਿਵਾਰ ਦੇ ਕੋਲ ਜਾਣਕਾਰੀ ਕਿਵੇਂ ਪਹੁੰਚੀ ਹੈ?
ਬਿਲਕੁਲ, ਤੁਹਾਨੂੰ ਦੱਸ ਕਿ ਆਖਰੀ ਜਿਹੜੀ ਗੱਲ ਹੈਗੀ ਸੀਗੀ ਉਹ 12 ਮਾਰਚ ਨੂੰ ਹੋਈ ਸੀ ਤੇਜਪਾਲ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ। ਪਰ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਜਿਹੜਾ ਜਿਹੜਾ ਮੰਤਰਾਲੇ ਆ ਭਾਰਤ ਸਰਕਾਰ, ਉਸਨੇ ਜਿਹੜੀ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਾਰੇ ਡਾਕੂਮੈਂਟ ਜਿਹੜੇ ਜ਼ਰੂਰ ਸਬਮਿਟ ਕਰਵਾਏ ਗਏ ਤੇ ਹੁਣ ਅਪੀਲ ਕੀਤੀ ਜਾ ਰਹੀ ਹੈ ਭਾਰਤ ਸਰਕਾਰ ਕਿ ਕਿਤੇ ਨਾ ਕਿਤੇ ਡੈੱਡ ਬੋਡੀ ਹੈਗੀ ਹੈ ਜੋ ਇਸ ਵਕਤ ਰੂਸ ਵਿੱਚ ਮੌਜੂਦ ਹੈ, ਕਿਉਂਕਿ ਜੰਗ ਦੇ ਵਿੱਚ ਜੋ ਕਿਹਾ ਜਾ ਰਿਹਾ ਸੀ ਕਿ ਜੰਗ ਦੇ ਵਿੱਚ ਜਿਹੜਾ ਉਹ ਸ਼ਹੀਦ ਹੋ ਚੁੱਕਾ ਸੀਗਾ ਤੇ ਜ਼ਬਰਦਸਤੀ ਜਿਹੜਾ ਆਪ ਨੂੰ ਫੌਜ ਦੇ ਵਿੱਚ ਭਰਤੀ ਕਰਵਾਇਆ ਗਿਆ ਸੀਗਾ ਰੂਸ ਦੇ ਵਿੱਚ, ਇਸ ਤੋਂ ਬਾਅਦ ਜਿਹੜੀ ਉਸਦੀ ਉਹ ਮੌਤ ਜਿਹੜੀ ਹੋ ਜਾਂਦੀ ਹੈ। ਫਿਲਹਾਲ ਮੰਤਰਾਲੇ ਜਿਹੜੇ ਭਾਰਤ ਸਰਕਾਰ ਹੈ ਉਹਨਾਂ ਨੇ ਜਿਹੜਾ ਦੱਸਿਆ ਵਾ ਇਹਨਾਂ ਨੂੰ, ਕਿਉਂਕਿ ਉੱਥੋਂ ਹੀ ਅੰਬੈਸੀ ਵਾਲਿਆਂ ਨੂੰ ਪਤਾ ਲੱਗ ਗਿਆ ਸੀਗਾ ਜਿਹੜਾ ਮੁੰਡਾ ਗਿਆ ਸੀਗਾ Amritsar ਤੋਂ ਉੱਥੇ ਜਿਹੜੀ ਮੌਤ ਹੋਈ। ਇਸ ਤੋਂ ਬਾਅਦ ਅੰਬੈਸੀ ਵਾਲਿਆਂ ਨੇ ਜਿਹੜਾ ਤੇਜਪਾਲ ਪਰਿਵਾਰਿਕ ਮੈਂਬਰ ਨੂੰ ਦੱਸਿਆ ਸੀਗਾ, ਜਿਸ ਤੋਂ ਬਾਅਦ ਹੁਣ ਜਿਹੜੇ ਤੇਜਪਾਲ ਦੇ ਪਰਿਵਾਰਿਕ ਮੈਂਬਰ ਆ ਉਹ ਇਹੀ ਅਪੀਲ ਕਰ ਰਹੇ ਭਾਰਤ ਸਰਕਾਰ ਦੇ ਅੱਗੇ, ਕਿ ਅੰਬੈਸੀ ਅੱਗੇ ਵੀ ਅਪੀਲ ਕਰ ਰਹੇ ਆ ਕਿ ਜਿਹੜੀ ਡੈੱਡ ਬੋਡੀ ਹੈਗੀ ਆ ਤੇਜਪਾਲ ਜੋ ਇਸ ਵਕਤ ਰੂਸ ਮੌਜੂਦ ਆ ਉਹ ਜਿਹੜੀ ਆ ਉਹ ਭਾਰਤ ਲਿਜਾਈ ਜਾਵੇ ਤਾਂ ਹਰ ਇੱਕ ਸੰਭਵ ਮਦਦ ਜਿਹੜੀ ਆ ਉਹ ਇਸ ਤੇਜਪਾਲ ਦੇ ਪਰਿਵਾਰ ਦੀ ਕੀਤੀ ਜਾਵੇ, ਕਿਉਂਕਿ ਤੇਜਪਾਲ ਦੇ ਪਰਿਵਾਰ ਵਿੱਚ ਜਿਹੜਾ ਕੋਈ ਵੀ ਕਮਾਉਣ ਵਾਲਾ ਨਹੀਂ ਸੀਗਾ। ਉਸਨੇ ਇੱਕ ਭਰਾ ਵੀ ਸੀਗਾ ਤੇਜਪਾਲ ਦਾ, ਉਸਦੀ ਜਿਹੜੀ ਪਹਿਲੇ ਹੀ ਉਹ ਮੌਤ ਹੋ ਗਈ ਸੀਗੀ ਤੇ ਹੁਣ ਜਿਹੜੀ ਤੇਜਪਾਲ ਦੀ ਪਤਨੀ ਹੈ ਉਹ ਇਹੀ ਕਹਿ ਰਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੀ ਹਰ ਇੱਕ ਸੰਭਵ ਮਦਦ ਹੈ ਜਿਹੜੀ ਉਹਨਾਂ ਦੇ ਪਰਿਵਾਰ ਦੀ ਕੀਤੀ ਜਾਣੀ ਚਾਹੀਦੀ ਹੈ।
ਠੀਕ ਹੈ ਭਰਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀ ਹੈ। ਤਾਂ Amritsar ਦਾ ਇਹ ਨੌਜਵਾਨ ਤੇਜਪਾਲ ਜੋ ਕਿ ਯੂਕਰੇਨ ਦੇ ਬਾਰਡਰ ਤੇ ਮਾਰਿਆ ਗਿਆ, 12 ਜਨਵਰੀ ਨੂੰ ਭਾਰਤ ਤੋਂ ਟੂਰਿਸਟ ਵੀਜ਼ਾ ਤੇ ਇਹ ਨੌਜਵਾਨ ਗਿਆ ਸੀ। ਤਾਂ ਹੁਣ ਪਰਿਵਾਰਕ ਮੈਂਬਰਾਂ ਨੂੰ ਇੱਕ ਦੁਖਦਾਈ ਖਬਰ ਮਿਲਦੀ ਹੈ ਕਿ ਉਹਨਾਂ ਦਾ ਪੁੱਤਰ ਹੈ ਜੋ ਕਿ ਬਾਰਡਰ ਤੇ ਮਾਰਿਆ ਗਿਆ।